ਹਾਂਜੀ, ਪੰਜਾਬੀ sabhiachaar ਦੀ ਅਮੀਰੀ ਨੂੰ ਬਰਕਰਾਰ ਰੱਖਣ ਦੇ ਆਹਰੇ ਲੱਗੇ ਹੋਏ ਉਹਨਾਂ ਸਾਰੇ ਲੋਕ ਗੀਤ ਪ੍ਰੇਮੀਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਹਰ ਰੋਜ਼ ਇਹਨਾਂ ਲੋਕ ਗੀਤਾਂ ਨੂੰ ਸੁਣਦੇ ਨੇ, ਆਪਣੇ ਬੱਚਿਆਂ ਨੂੰ ਸਿਖਾਉਂਦੇ ਨੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾਉਂਦੇ ਨੇ। ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਹੈ ਤੁਸੀਂ ਬਾਕੀ ਲੋਕ ਗੀਤਾਂ ਵਾਂਗੂ ਇਸ ਲੋਕ ਗੀਤ ਨੂੰ ਵੀ ਪਸੰਦ ਕਰੋਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਉੱਡ ਜਾ ਚਿੜੀਏ ਨੀ, ਉੱਡ ਬਹਿ ਜਾ ਖਿੜਕੀ, ਉੱਡ ਜਾ ਚਿੜੀਏ ਨੀ, ਉੱਡ ਬਹਿ ਜਾ ਖਿੜਕੀ, ਮੇਰੀ ਅਮੜੀ ਬਾਝੋਂ ਨੀ ਸਭ ਦੇਵਣ ਝਿੜਕੀ, ਮੇਰੇ ਬਾਬਲ ਦਿੱਤੜੀ ਦੂਰੇ। ਦੂਰੇ ਵੇ ਸੁਣ ਧਰਮੀ ਵੀਰਾ, ਪਰਦੇਸਣ ਬੈਠੀ ਝੂਰੇ। ਉੱਡ ਜਾ ਚਿੜੀਏ ਨੀ, ਉੱਡ ਬਹਿ ਜਾ ਛੱਤ ਨੀ, ਉੱਡ ਜਾ ਚਿੜੀਏ ਨੀ, ਉੱਡ ਬਹਿ ਜਾ ਛੱਤ ਨੀ, ਮੇਰੀ ਅਮੜੀ ਬਾਝੋਂ ਨੀ ਕੌਣ ਦੇਵੇ ਮੱਤ ਨੀ, ਮੇਰੇ ਬਾਬਲ ਦਿੱਤੜੀ ਦੂਰੇ। ਦੂਰੇ ਵੇ ਸੁਣ ਧਰਮੀ ਵੀਰਾ, ਪਰਦੇਸਣ ਬੈਠੀ ਝੂਰੇ। ਉੱਡ ਜਾ ਚਿੜੀਏ, ਉੱਡ ਬਹਿ ਜਾ ਰੇਤੇ, ਉੱਡ ਜਾ ਚਿੜੀਏ ਨੀ, ਉੱਡ ਬਹਿ ਜਾ ਰੇਤੇ, ਮੇਰੀ ਅਮੜੀ ਬਾਝੋਂ ਨੀ ਕੌਣ ਕਰਦਾ ਚੇਤੇ, ਮੇਰੇ ਬਾਬਲ ਦਿੱਤੜੀ ਦੂਰੇ। ਦੂਰੇ ਵੇ ਸੁਣ ਧਰਮੀ ਵੀਰਾ, ਪਰਦੇਸਣ ਬੈਠੀ ਝੂਰੇ। ਉੱਡ ਜਾ ਚਿੜੀਏ ਨੀ, ਉੱਡ ਬਹਿ ਜਾ ਰੋੜੀ, ਉੱਡ ਜਾ ਚਿੜੀਏ ਨੀ, ਉੱਡ ਬਹਿ ਜਾ ਰੋੜੀ, ਮੇਰੀ ਅਮੜੀ ਬਾਝੋਂ ਨੀ ਕੌਣ ਭੇਜੇ ਡੋਰੀ, ਮੇਰੇ ਬਾਬਲ ਦਿੱਤੜੀ ਦੂਰੇ। ਦੂਰੇ ਵੇ ਸੁਣ ਧਰਮੀ ਵੀਰਾ, ਪਰਦੇਸਣ ਬੈਠੀ ਝੂਰੇ। ਉੱਡ ਜਾ ਚਿੜੀਏ ਨੀ, ਉੱਡ ਬਹਿ ਜਾ ਕਾਨੇ, ਉੱਡ ਜਾ ਚਿੜੀਏ ਨੀ, ਉੱਡ ਬਹਿ ਜਾ ਕਾਨੇ, ਮੇਰੀ ਅਮੜੀ ਬਾਝੋਂ ਨੀ ਸੱਸ ਦੇਵੇ ਤਾਨੇ, ਮੇਰੇ ਬਾਬਲ ਦਿੱਤੜੀ ਦੂਰੇ। ਦੂਰੇ ਵੇ ਸੁਣ ਧਰਮੀ ਵੀਰਾ, ਪਰਦੇਸਣ ਬੈਠੀ ਝੂਰੇ। ਉੱਡ ਜਾ ਚਿੜੀਏ ਨੀ, ਉੱਡ ਬਹਿ ਜਾ ਚੁਬਾਰੇ, ਉੱਡ ਜਾ ਚਿੜੀਏ ਨੀ, ਉੱਡ ਬਹਿ ਜਾ ਚੁਬਾਰੇ, ਮੇਰੀ ਅਮੜੀ ਬਾਝੋਂ ਨੀ ਕੌਣ ਦੇਵੇ ਸੰਧਾਰੇ, ਮੇਰੇ ਬਾਬਲ ਦਿੱਤੜੀ ਦੂਰੇ। ਦੂਰੇ ਵੇ ਸੁਣ ਧਰਮੀ ਵੀਰਾ, ਪਰਦੇਸਣ ਬੈਠੀ ਝੂਰੇ।